ਮੁਕਾਬਲਾ ਇੱਕ ਲਾਲਚੀ, ਮੌਕਾ ਪ੍ਰਸਤ ਤੇ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚ ਹੈਗਾ, ਜਿਨ੍ਹਾਂ ਦੀ ਪਹਿਚਾਨ ਪਾਰਟੀ ਕਰਕੇ ਹੋਈ। ਅੱਜ ਉਸ ਪਾਰਟੀ ਨੂੰ ਲੱਤ ਮਾਰ ਕੇ ਤੇ ਚੰਦ ਪੈਸੇ ਕਮਾਉਣ ਵਾਸਤੇ ਮੌਕਾ ਪ੍ਰਸਤ ਪਾਰਟੀ ਰੂਲਿੰਗ ਪਾਰਟੀ ਦੇ ਗੱਡੀ 'ਚ ਚੜ ਗਏ ਤੇ ਉਸ ਗੱਡੀ 'ਚ ਕਿਵੇਂ ਟੰਗੇ ਫਿਰਦੇ ਨੇ, ਲੋਕਾਂ ਨੇ ਦੇਖਿਆ। 92 ਦੀ ਸਰਕਾਰ ਬਣਾਈ ਨਾ ਬੀਬੀਆਂ ਨੇ 1000 ਰੁਪਏ ਦੇ ਚੱਕਰ 'ਚ, ਉਹੀ ਬੀਬੀਆਂ ਨੇ ਇਹਨਾਂ 92 ਨੂੰ ਆ ਕੇ ਅਰਸ਼ਾਂ ਤੋਂ ਫਰਸ਼ਾਂ 'ਚ ਐ ਪਟਕਣਾ ਕਿ ਖੜੇ ਹੋਣ ਲਾਇਕ ਨਹੀਂ ਹੋਣਗੇ। ਕਿ TarnTaran ਹਲਕੇ ਦੇ ਪੰਥਕ ਲੋਕੀ ਇੱਕ ਵਾਰ ਫੇਰ ਪੰਥ ਦੀ ਸਰਕਾਰ ਬਣਾਉਣ ਵਾਸਤੇ ਨੀਂਹ ਰੱਖਣਗੇ। ਅੱਜ ਬਿਕਰਮ ਦੀ ਮੁੱਛ ਤੋਂ ਹੀ ਇੰਨੇ ਘਬਰਾਏ ਹੋਏ ਨੇ ਕਿ ਝੂਠੇ ਕੇਸ 'ਚ ਜੇਲ੍ਹ 'ਚ ਬੰਦ, ਕਹਿੰਦਾ ਨਸ਼ਾ ਕਰਕੇ, ਤੇ ਪਰਚਾ ਦਰਜ ਕੀਤਾ ਤੇ ਨਸ਼ੇ ਦਾ ਨਾਂ ਤੱਕ ਨਹੀਂ ਹੈਗਾ।
TarnTaran ਜਿਮਨੀ ਚੋਣ ਨੂੰ ਲੈ ਕੇ ਚੋਣ ਸਰਗਰਮੀਆਂ ਸਿਖਰਾਂ ਤੇ ਪਹੁੰਚ ਚੁੱਕੀਆਂ ਨੇ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਬੀਬਾ Harsimratkaurbadal, ਜੋ ਅਕਾਲੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਪਿੰਡੋਂ ਪਿੰਡ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਬੀਬਾ ਜੀ, ਜੇ ਪਿਛੋਕੜ ਤੇ ਝਾਤ ਮਾਰੀਏ ਤੇ TarnTaran ਜ਼ਿਲ੍ਹਾ ਪੰਥਕ ਹਲਕਾ ਮੰਨਿਆ ਜਾਂਦਾ ਹੈ। ਇਸ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲੀ ਵਾਰ ਧਰਮੀ ਫੌਜੀ ਨੂੰ ਟਿਕਟ ਦੇ ਕੇ ਨਵਾਜਿਆ ਗਿਆ ਹੈ। ਕੀ ਮੁੱਦੇ ਲੈ ਕੇ ਜਨਤਾ ਦੀ ਕਚਹਿਰੀ ਜਾ ਰਹੇ ਹੋ ਤੇ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਹੈ?
ਦੇਖੋ, ਪੰਥ ਦਾ ਝੰਡਾ ਜੇ ਬੁਲੰਦ ਰੱਖਿਆ ਹੈ ਤੇ ਇਹਦੇ ਵਿੱਚ ਮਾਝੇ ਦੇ ਪੰਥਕ ਪਿੰਡਾਂ ਦਾ ਬਹੁਤ ਵੱਡਾ ਯੋਗਦਾਨ, ਉਹਨਾਂ ਪਰਿਵਾਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਤੇ ਹਮੇਸ਼ਾ TarnTaran ਹਲਕਾ ਇਹੋ ਜਿਹਾ ਹੁੰਦਾ ਸੀ ਜਿਹੜਾ ਪੰਥ ਦਾ ਸਾਥ ਕਦੇ ਨਹੀਂ ਛੱਡਦਾ ਸੀ। ਲੇਕਿਨ ਝੂਠੀ ਕਾਂਗਰਸ ਨੇ, ਕਾਤਿਲ ਕਾਂਗਰਸ ਨੇ ਤੇ ਝੂਠੇ ਝਾੜੂ ਨੇ ਲੋਕਾਂ ਦੇ ਮਨਾਂ 'ਚ ਸ਼ੰਕਾ ਪੈਦਾ ਕਰਕੇ ਇਸ ਤਕੜੀ ਵਾਲੀ ਸੱਚੀ ਸੁੱਚੀ ਪਾਰਟੀ ਦਾ ਇਹਨਾਂ ਦੇ ਗਲਤ ਇਲਜ਼ਾਮ ਲਾ ਕੇ ਤੇ ਝੂਠੇ ਲਾਰੇ ਕਰਕੇ ਲੋਕਾਂ ਦੇ ਮਨਾਂ 'ਚ ਨਫ਼ਰਤ ਫੈਲਾਈ। ਲੇਕਿਨ ਹੁਣ 9 ਸਾਲਾਂ ਬਾਅਦ ਸਭ ਕੁਝ ਸਾਹਮਣੇ ਆ ਗਿਆ। ਨਾ ਝੂਠੇ ਵਾਅਦਿਆਂ 'ਚ ਇਹ ਪੂਰੇ ਉਤਰੇ ਤੇ ਜਿਹੜਾ ਝੂਠਾ ਇਲਜ਼ਾਮ ਸਾਡੇ ਉੱਤੇ ਲਾਇਆ ਸੀ, ਨਾ ਉਹਦਾ ਕੁਝ ਸਾਬਿਤ ਕਰ ਸਕੇ। ਅੱਜ ਮੈਂ ਆਸ ਰੱਖਦੀ ਹਾਂ ਕਿ TarnTaran ਹਲਕੇ ਦੇ ਪੰਥਕ ਲੋਕੀ ਇੱਕ ਵਾਰ ਫੇਰ ਪੰਥ ਦੀ ਸਰਕਾਰ ਬਣਾਉਣ ਵਾਸਤੇ ਨੀਂਹ ਰੱਖਣਗੇ। ਇੱਕ ਧਰਮੀ ਫੌਜੀ ਪਰਿਵਾਰ ਦੀ ਬੀਬੀ ਅੱਗੇ ਆਏ ਨੇ, ਉਹਨਾਂ ਨੂੰ ਟਿਕਟ ਨਾਲ ਨਵਾਜਿਆ ਗਿਆ ਹੈ। ਇਹ ਧਰਮੀ ਫੌਜੀ ਪਰਿਵਾਰ ਪੰਥ ਦੇ ਅਮਾਨਤ ਹੁੰਦੇ ਨੇ ਤੇ ਅੱਜ ਧਰਮ ਦਾ ਸਾਥ ਇਹ ਪੰਥਕ ਇਲਾਕਾ ਦਊਗਾ, ਕਿਉਂਕਿ ਅੱਜ ਜੇ ਪੰਥ ਦਾ ਸਾਥ ਜੇ ਨਹੀਂ ਦਿੱਤਾ ਤੇ ਗਾਂਹ ਵਾਸਤੇ ਆਪਾਂ ਅਗਲੀ ਪੀੜ੍ਹੀ ਨੂੰ ਕੀ ਸੁਨੇਹਾ ਦੇ ਰਹੇ? ਜਦ ਕੋਈ ਭੀੜ ਆਊਗੀ ਤੇ ਫਿਰ ਧਰਮ ਦੇ ਨਾਲ ਕੌਣ ਖੜੂਗਾ? ਸੋ
ਇਸ ਵਾਰੀ ਚੋਣ ਤਸਵੀਰ ਕੁਝ ਵੱਖਰੀ ਹੈ। ਮੁਕਾਬਲਾ ਉਸ ਉਮੀਦਵਾਰ ਦੇ ਨਾਲ ਹੈ ਜਿਹੜਾ ਲੰਬਾ ਸਮਾਂ ਅਕਾਲੀ ਦਲ ਨਾਲ ਜੁੜਿਆ ਰਿਹਾ, ਅਕਾਲੀ ਦਲ ਦੀ ਟਿਕਟ ਤੋਂ ਚੋਣ ਜਿੱਤਦਾ ਰਿਹਾ। ਇਸ ਤਸਵੀਰ ਨੂੰ ਕਿਸ ਤਰ੍ਹਾਂ ਵੇਖਦੇ ਹੋ ਜੀ? ਮੁਕਾਬਲਾ ਹਰਮੀਤ ਸਿੰਘ ਸੰਧੂ ਹੋਰਾਂ ਦੇ ਨਾਲ, ਜਿਹੜੇ ਕਿਸੇ ਟਾਈਮ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬੇਹੱਦ ਕਰੀਬੀ ਮੰਨੇ ਜਾਂਦੇ।
ਦੇਖੋ, ਮੁਕਾਬਲਾ ਇੱਕ ਲਾਲਚੀ, ਮੌਕਾ ਪ੍ਰਸਤ ਤੇ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚ ਹੈਗਾ, ਜਿਨ੍ਹਾਂ ਨੇ ਪਾਰਟੀ ਦੇ ਚੰਗੇ ਦਿਨਾਂ 'ਚ ਅਮਨ ਮਨਾਇਆ, ਜਿਨ੍ਹਾਂ ਨੇ ਮੌਜਾਂ ਲੁੱਟੀਆਂ, ਲਾਹਾ ਲਿੱਤਾ, ਮੰਤਰੀ ਬਣੇ, ਜਿਨ੍ਹਾਂ ਦੀ ਪਹਿਚਾਨ ਪਾਰਟੀ ਕਰਕੇ ਹੋਈ, ਅੱਜ ਉਸ ਪਾਰਟੀ ਨੂੰ ਲੱਤ ਮਾਰ ਕੇ ਤੇ ਚੰਦ ਪੈਸੇ ਕਮਾਉਣ ਵਾਸਤੇ ਮੌਕਾ ਪ੍ਰਸਤ ਪਾਰਟੀ, ਰੂਲਿੰਗ ਪਾਰਟੀ ਦੇ ਗੱਡੀ 'ਚ ਚੜ ਗਏ ਤੇ ਉਸ ਗੱਡੀ 'ਚ ਕਿਵੇਂ ਟੰਗੇ ਫਿਰਦੇ ਨੇ, ਲੋਕਾਂ ਨੇ ਦੇਖਿਆ। ਤੇ ਦੂਜੇ ਪਾਸੇ ਮੈਨੂੰ ਮਾਣ ਹੈ ਇਹਨਾਂ ਦੇ ਜਾਣ ਦੇ ਨਾਲ ਧਰਮੀ ਫੌਜੀ ਜਿਨ੍ਹਾਂ ਦੇ ਪਰਿਵਾਰ ਨੂੰ ਟਿਕਟ ਦਿੱਤੀ, ਉਹ ਵੀ ਇੱਕ ਬੀਬੀ ਨੂੰ, ਜਿਨ੍ਹਾਂ ਨੇ ਔਖੇ ਦਿਨ ਦੇਖੇ ਨੇ, ਗਰੀਬੀ ਦੇਖੀ ਹੈ ਤੇ ਬੀਬੀਆਂ ਦੀ ਤਕਲੀਫਾਂ ਨੂੰ ਸਮਝਦੇ ਨੇ ਤੇ ਉਹਨਾਂ ਨੂੰ ਦੂਰ ਕਰਨਾ ਚਾਹੁੰਦੇ ਨੇ, ਉਹ ਅੱਗੇ ਆਏ ਨੇ। ਮੇਰੇ ਖਿਆਲ ਨਾਲ ਕੋਈ ਮੁਕਾਬਲਾ ਹੀ ਨਹੀਂ ਹੈ।
ਤੁਸੀਂ ਗੱਲ ਕੀਤੀ, ਮਹਿਲਾ ਉਮੀਦਵਾਰ ਨੂੰ ਮੈਦਾਨ 'ਚ ਉਤਾਰਿਆ ਹੈ। ਕੁਝ ਮੁੱਦੇ ਨੇ ਜਿਹੜੇ ਮੁਕੰਮਲ ਤੌਰ ਤੇ ਮਹਿਲਾਵਾਂ ਨਾਲ ਜੁੜੇ ਨੇ, ਚਾਹੇ ਉਹ ਨਸ਼ਿਆਂ ਦਾ ਹੈ, ਚਾਹੇ ਉਹ 1000 ਰੁਪਏ ਮਹੀਨੇ ਦੇ ਵਾਅਦੇ ਦਾ ਹੈ। ਕੀ ਲੱਗਦਾ ਮੁੱਦੇ ਕਿੰਨਾ ਕੁ ਅਸਰ ਪਾਉਣਗੇ ਇਸ ਚੋਣ ਤੇ?
ਨਹੀਂ, ਬਹੁਤ ਅਸਰ ਪਾਣਗੇ ਜੀ। ਤੁਸੀਂ ਦੇਖੋ, ਜਿਹੜੇ ਕਾਂਗਰਸ ਤੇ ਝਾੜੂ ਨੇ ਗਰੀਬਾਂ ਦੇ ਕਾਰਡ ਕੱਟ ਛੱਡੇ, ਜਿਹੜਾ 30 ਕਿਲੋ ਕਣਕ ਬਾਦਲ ਸਾਹਿਬ ਦਿੰਦੀ ਸੀ, ਇਹਨਾਂ ਨੇ ਝਾੜੂ ਮਾਰ ਕੇ ਉਹਨੂੰ 5 ਕਿਲੋ ਕਰ ਛੱਡਿਆ। ਇਹ ਘਰ ਦੀ ਰੋਟੀ ਬੀਬੀਆਂ ਦੇ ਉੱਤੇ ਸਭ ਤੋਂ ਵੱਡਾ ਅਸਰ। ਜਿਹੜੀ ਪੈਨਸ਼ਨ ਵਧਾਉਣ ਦੀ ਗੱਲ ਨਹੀਂ ਕੀਤੀ, ਬੀਬੀਆਂ ਦੇ ਉੱਤੇ ਅਸਰ। ਜਿਹੜੇ ਸ਼ਗਨ ਦੇ ਚੈੱਕ, ਬੀਬੀਆਂ ਧੀਆਂ ਦੇ ਉੱਤੇ ਅਸਰ। ਜਿਹੜੇ ਵਜ਼ੀਫੇ ਬੰਦ ਕਰਦੇ, ਬੀਬੀਆਂ ਦੇ ਉੱਤੇ ਅਸਰ। ਜਿਹੜੇ ਮਕਾਨ ਨਹੀਂ ਮਿਲਦੇ, ਚੈੱਕ ਨਹੀਂ ਮਿਲਦੇ, ਬੀਬੀਆਂ ਦੇ ਉੱਤੇ ਅਸਰ। 1000 ਰੁਪਏ ਦਾ ਜਿਹੜਾ ਵਾਅਦਾ ਕੀਤਾ, ਉਹ ਬੀਬੀਆਂ ਨੂੰ ਜਿਹੜਾ ਨਹੀਂ ਮਿਲਦਾ। ਸੋ ਬੀਬੀਆਂ ਦੇ ਉੱਤੇ ਸਭ ਤੋਂ ਵੱਡੀ ਜੇ ਠੱਗੀ ਮਾਰੀ ਤੇ ਸਭ ਤੋਂ ਵੱਡਾ ਜਿਹੜਾ ਬੀਬੀਆਂ ਦਾ ਹੱਕ ਖੋਇਆ, ਇਹ ਝਾੜੂ ਨੇ ਖੋਇਆ।
ਇਹ 1000 ਰੁਪਏ ਮਹੀਨੇ ਗੱਲ ਕੇ ਲੱਗਦਾ ਹੁਣ ਹਿਸਾਬ ਕਰਨ ਦਾ ਸਮਾਂ ਆ ਗਿਆ, ਬੀਬੀਆਂ ਹਿਸਾਬ ਕਰਨਗੀਆਂ ਜਿਹੜਾ 45
ਬਿਲਕੁਲ ਕਰਨਗੇ ਜੀ। ਹੁਣ ਇਹਨਾਂ ਦਾ ਨਿਸ਼ਾਨਾ ਆਇਆ ਕਿ ਹੁਣ ਪਹਿਲੇ ਇਹਨਾਂ ਨੇ ਲੈਂਡ ਪੂਲਿੰਗ ਦੇ ਰਾਹੀਂ ਸੋਚਿਆ ਕਿ ਸ਼ਹਿਰਾਂ ਦੀ ਜ਼ਮੀਨਾਂ ਨੂੰ ਦੇ ਕੇ ਕਮਾਈਆਂ ਕਰ ਲੈਣਗੇ। ਜਦ ਅਕਾਲੀ ਦਲ ਨੇ ਲੈਂਡ ਪੂਲਿੰਗ ਦੇ ਖਿਲਾਫ ਧਰਨੇ ਮਾਰ ਕੇ ਉਹ ਰੋਕਿਆ, ਹੁਣ ਪੰਚਾਇਤਾਂ ਦੀ ਲਿਸਟ ਬਣਾ ਰਹੇ ਕਿ ਪੰਚਾਇਤਾਂ ਦੀ ਜ਼ਮੀਨਾਂ ਨੂੰ ਇਕੱਠੇ ਕਰਕੇ ਬੈਂਕ ਦੇ ਰੱਖ ਕੇ ਤੇ ਫਿਰ ਉਹਦੇ ਨਾਲ ਚਾਰ ਪੈਸੇ ਹੋਰ ਕਮਾ ਲੈਣਗੇ। ਲੇਕਿਨ ਲੋਕਾਂ ਨੇ ਹੁਣ ਠੱਗਿਆ ਨਹੀਂ ਜਾਣਾ। ਹੁਣ ਬੀਬੀਆਂ ਨੇ ਮੂੰਹ ਤੋੜ ਜਵਾਬ ਦੇ ਕੇ, ਜਿਨ੍ਹਾਂ ਨੇ 92 ਦੀ ਸਰਕਾਰ ਬਣਾਈ ਨਾ ਬੀਬੀਆਂ ਨੇ 1000 ਰੁਪਏ ਦੇ ਚੱਕਰ 'ਚ, ਉਹੀ ਬੀਬੀਆਂ ਨੇ ਇਹਨਾਂ 92 ਨੂੰ ਆ ਕੇ ਅਰਸ਼ਾਂ ਤੋਂ ਫਰਸ਼ਾਂ 'ਚ ਐ ਪਟਕਣਾ ਹੈ ਕਿ ਖੜੇ ਹੋਣ ਲਾਇਕ ਨਹੀਂ ਹੋਣਗੇ।
ਅਖੀਰਲਾ ਸਵਾਲ, ਮਾਝੇ 'ਚ ਰਹਿਣ ਵਾਲਿਆਂ ਦੇ ਆਪਣੇ ਭਰਾ ਨੂੰ ਕਿੰਨਾ ਕੁ ਮਿਸ ਕਰ ਰਹੇ ਹੋ ਇਸ ਚੋਣ?
ਬਹੁਤ ਮਿਸ ਕਰ ਰਹੀ ਹਾਂ ਜੀ। ਬਿਕਰਮ ਨੇ ਹਨੇਰੀ ਲਾ ਦੇਣੀ ਸੀ। ਇਹਨਾਂ ਦੀ ਪੋਲ ਖੋਲ ਕੇ, ਜਿਹੜਾ ਲੋਕਾਂ ਦੇ ਮੁੱਦੇ ਚੱਕਦਾ ਸੀ, ਇਹਨਾਂ ਦੀ ਕਾਲੀ ਕਰਤੂਤਾਂ ਦੇ ਪੋਲ ਖੋਲਦਾ ਸੀ, ਅੱਜ ਬਿਕਰਮ ਦੀ ਮੁੱਛ ਤੋਂ ਹੀ ਇੰਨੇ ਘਬਰਾਏ ਹੋਏ ਨੇ ਕਿ ਝੂਠੇ ਕੇਸ 'ਚ ਜੇਲ੍ਹ 'ਚ ਬੰਦ, ਕਹਿੰਦਾ ਨਸ਼ਾ ਕਰਕੇ, ਤੇ ਪਰਚਾ ਦਰਜ ਕੀਤਾ ਤੇ ਨਸ਼ੇ ਦਾ ਨਾਂ ਤੱਕ ਨਹੀਂ ਹੈਗਾ। ਸੋ ਬੰਦਲਾਏ ਬੁਖਲਾਏ ਹੋਏ ਨੇ। ਆ ਜ਼ੋਰ ਜ਼ਬਰ ਦੇ ਨਾਲ ਡਰਾ ਧਮਕਾ ਕੇ ਸਰਪੰਚਾਂ ਨੂੰ, ਵਰਕਰਾਂ ਨੂੰ ਚੱਕ ਕੇ, ਇੱਕ ਇਹੋ ਜਿਹੀ ਬੀਬੀ ਐਸਐਸਪੀ ਨੂੰ ਲਾ ਕੇ, ਜਿਹਨੂੰ ਇੱਕ ਲਾਲਚ ਦਿੱਤੀ ਗਈ ਹੈ TarnTaran ਜਿਤਾ ਤੇ ਤੈਨੂੰ ਮੋਹਾਲੀ ਦੀ ਪੋਸਟਿੰਗ ਮਿਲ, ਰੱਜ ਕੇ ਤੂੰ ਕਮਾਈਆਂ ਕਰੇ। ਇਹ ਜ਼ੋਰ ਜ਼ਬਰ ਦੇ ਨਾਲ, ਇਹ ਮਾਝੇ ਦੀ ਧਰਤੀ ਹੈ, ਨਾ ਜੇਲ੍ਹ ਬੈਠਿਆ ਬਿਕਰਮ ਡਰੇ ਤਾਂ ਨਾ ਇੱਥੇ ਮਾਝੇ ਦੇ ਬੱਬਰ ਸ਼ੇਰ ਡਰਨ।
ਬਿਲਕੁਲ, ਇਹ ਨੇ ਬੀਬਾ Harsimratkaurbadal, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਚੋਣ ਨੂੰ ਸ਼ਾਨਦਾਰ ਤਰੀਕੇ ਨਾਲ ਜਿੱਤੇਗਾ, ਪਰ ਨਤੀਜੇ ਕਿਹੋ ਜਿਹੇ ਆਉਂਦੇ ਨੇ ਇਸ ਦਾ ਪਤਾ ਉਦੋਂ ਲੱਗੂ ਜਦੋਂ ਬੈਲਟ ਬਾਕਸ ਖੋਲੇ ਜਾਣਗੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Tarn Taran.